ਐਸਐਸਪੀ ਬਠਿੰਡਾ ਵੱਲੋਂ ਲਗਾਤਾਰ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਜਿੱਥੇ ਪੀਸੀਆਰ ਪੁਆਇੰਟ ਬਣਾਏ ਗਏ ਨੇ ਅਤੇ ਪੀਸੀਆਰ ਨੂੰ ਵੀ ਤਾਇਨਾਤ ਕੀਤਾ ਗਿਆ ਹੈ, ਉਸੇ ਕੜੀ ਦੇ ਵਿੱਚ ਅੱਜ ਬਠਿੰਡਾ ਦੇ ਵਿੱਚ ਪੀਸੀਆਰ ਇੰਚਾਰਜ ਵੱਲੋਂ ਗਲੀਆਂ ਮੁਹੱਲਿਆਂ ਅਤੇ ਦੁਕਾਨਦਾਰਾਂ ਦੇ ਨਾਲ ਜਿੱਥੇ ਮੀਟਿੰਗਾਂ ਕੀਤੀਆਂ ਗਈਆਂ, ਉੱਥੇ ਹੀ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਠਿੰਡਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਪੀਸੀਆਰ ਦੀਆਂ ਟੀਮਾਂ ਵੱਲੋਂ ਲੋਕਾਂ ਦੇ ਨਾਲ ਰਾਬਤਾ ਕੀਤਾ ਜਾ ਰਿਹਾ ਹੈ ਅਤੇ ਆਉਣ ਜਾਣ ਵਾਲੇ ਸ਼ੱਕੀ ਲੋਕਾਂ ਤੇ ਲੋਕਾਂ ਨੂੰ ਵੀ ਨਜ਼ਰ ਰੱਖਣ ਦੀ ਜਿੱਥੇ ਅਪੀਲ ਕੀਤੀ ਜਾ ਰਹੀ ਹੈ, ਉੱਥੇ ਹੀ ਪੁਲਿਸ ਨੂੰ ਸ਼ੱਕੀ ਲੋਕਾਂ ਦੀ ਸੂਚਨਾ ਦੇਣ ਲਈ ਵੀ ਕਿਹਾ ਜਾ ਰਿਹਾ ਹੈ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਜੇਕਰ ਲੋਕ ਲੰਮੇ ਸਮੇਂ ਲਈ ਆਪਣੇ ਘਰ ਆਦਿ ਬੰਦ ਕਰਕੇ ਜਾਂਦੇ ਹਨ ਤਾਂ ਉਹ ਨਾਲ ਦੇ ਲੋਕਾਂ ਨੂੰ ਜਾਂ ਪੁਲਿਸ ਨੂੰ ਜ਼ਰੂਰ ਇਤਲਾਹ ਦੇਣ, ਤਾਂ ਜੋ ਪੁਲਿਸ ਉਕਤ ਇਲਾਕਿਆਂ ਦੇ ਵਿੱਚ ਗਸ਼ਤ ਆਦਿ ਵਧਾ ਸਕੇ, ਜਿਸ ਨਾਲ ਕਿ ਅਪਰਾਧਿਕ ਘਟਨਾਵਾਂ ਤੇ ਲਗਾਮ ਲਗਾਈ ਜਾ ਸਕੇ।
ਮੇਰਾ ਨਾਮ ਹੈਗਾ ਜਸਵਿੰਦਰ ਸਿੰਘ ਜੀ, ਮੈਂ ਪੀਸੀਆਰ ਦਾ ਹੈਗਾ ਡੇ ਦਾ ਇੰਚਾਰਜ ਜੀ। ਅਸੀਂ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਮਨਵੀਰ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਜਿਹੜੇ ਸਾਰੇ ਸ਼ਹਿਰ ਦੇ ਵਿੱਚ ਜਿੰਨੀਆਂ ਪੈਟਰੋਲਿੰਗਾਂ ਚੱਲਦੀਆਂ ਨੇ ਜੀ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਬਰੀਫ ਕਰਕੇ ਪੈਟਰੋਲਿੰਗਾਂ ਦਾ ਜਿਹੜੀਆਂ ਜਾਂ ਉਹਨਾਂ ਸਾਰਿਆਂ ਨੂੰ ਬਰੀਫ ਕਰ ਰਹੇ ਹਾਂ ਜੀ। ਬਰੀਫ ਕਰਕੇ ਉਹਨਾਂ ਨੂੰ ਇਹ ਸਮਝਾ ਰਹੇ ਹਾਂ, ਮਤਲਬ ਵੀ ਸਾਰੇ ਤੁਸੀਂ ਮਤਲਬ ਵੀ ਜਿੰਨੇ ਵੀ ਮੁਹੱਲੇ ਆ ਤੁਹਾਡੇ, ਜਿੰਨੇ ਵੀ ਬੀਟ ਦੇ ਵਿੱਚ ਕੋਈ ਸ਼ਾਪ ਵਗੈਰਾ ਪੈਂਦੀ ਆ, ਉਹਨਾਂ ਤੇ ਜਾ ਕੇ ਉਹਨਾਂ ਨੂੰ ਆਪਦਾ ਤੁਸੀਂ ਮੋਬਾਈਲ ਨੰਬਰ ਦਿਓ। ਮੋਬਾਈਲ ਨੰਬਰ ਤੇ ਸਾਰੀਆਂ ਦੁਕਾਨਾਂ ਤੇ ਜਾਂ ਹੋ ਗਏ ਜਾਂ ਮੁਹੱਲੇ ਦੇ ਵਿੱਚ ਗਲੀਆਂ ਦੇ ਵਿੱਚ ਜਾ ਕੇ ਐਮਸੀਆਂ ਨੂੰ ਤੇ ਹੋਰ ਜਿਹੜੇ ਮੋਹਤਬਾਰ ਜਿਹੜੇ ਬੰਦੇ ਆ ਉਹਨਾਂ ਨੂੰ ਅਵੇਅਰ ਕਰੋ। ਜਾਂ ਦਿਨੇ ਮਤਲਬ ਮੰਨ ਲਓ ਜਿਹੜੇ ਕੋਈ ਲੋਕ ਘਰਾਂ ਤੋਂ ਜਿਹੜੇ ਕੋਈ ਡਿਊਟੀ ਕਰਨ ਵਾਲੇ ਆ ਜਾਂ ਜਾਂਦੇ ਆ, ਉਹਨਾਂ ਨੂੰ ਆਪਦਾ ਮਤਲਬ ਵੀ ਉਸ ਮੁਹੱਲੇ ਦੇ ਵਿੱਚ ਜਾਂ ਕੋਈ ਇੱਕ ਦੋ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਵਾਸਤੇ ਕੋਈ ਘਰ ਛੱਡ ਕੇ ਜਾਂਦੇ ਆ ਜੀ, ਉਹਨਾਂ ਨੂੰ ਇਹ ਕਹਿ ਰਹੇ ਭਾਈ ਇਹ ਸਾਡੇ ਮੁਲਾਜ਼ਮ ਜਿਹੜੇ ਇੱਥੇ ਪੈਟਰੋਲਿੰਗ ਕਰਦੇ ਆ, ਉਹਨਾਂ ਨੂੰ ਤੁਸੀਂ ਆਪਦਾ ਨੰਬਰ ਇਹਨਾਂ ਕੋਲੇ ਹੋਣਾ ਚਾਹੀਦਾ ਜਾਂ ਇਹਨਾਂ ਨੂੰ ਕਹੀਦਾ ਵੀ ਆਪਦਾ ਉਹਨਾਂ ਮੁਹੱਲਿਆਂ ਦੇ ਵਿੱਚ ਪੈਟਰੋਲਿੰਗ ਜਿਹੜੀ ਆਪਦਾ ਕਰੋ ਜੀ। ਠੀਕ ਆ, ਜਿਹੜੇ ਚੋਰੀ ਚਪਟੇ ਵਗੈਰਾ ਜਾਂ ਹੋਰ ਮਤਲਬ ਵੀ ਕੋਈ ਕਿਸੇ ਤਰ੍ਹਾਂ ਦੀਆਂ ਕੋਈ ਵਾਰਦਾਤਾਂ ਹੁੰਦੀਆਂ ਨੇ, ਉਹਨਾਂ ਨੂੰ ਠੱਲ ਪਾਈ ਜਾ ਸਕੇ। ਜਾਂ ਕੋਈ ਮੁਹੱਲੇ ਦੇ ਵਿੱਚ ਕੋਈ ਮੋਟਰਸਾਈਕਲ ਵਗੈਰਾ ਜਿਹੜੇ ਹੈਗੇ ਆ, ਉਹ ਐ ਮਤਲਬ ਦੋ ਚਾਰ ਵਾਰੀ ਜਾਂ ਗੇੜੇ ਕੱਢਦੇ ਆ ਜੀ, ਜਾਂ ਉਹਨਾਂ ਦਾ ਨੰਬਰ ਵਗੈਰਾ ਜਿਹੜਾ ਹੈਗਾ। ਵੇਖੋ, ਇਹਨਾਂ ਨੂੰ ਇਹੀ ਸਮਝਾਇਆ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਮੁਹੱਲੇ ਵਾਲਿਆਂ ਨੂੰ ਹੋ ਗਏ, ਦੁਕਾਨਦਾਰਾਂ ਨੂੰ ਹੋ ਗਿਆ, ਇਹਨਾਂ ਨੂੰ ਬਰੀਫ ਇਹ ਕਰੀਦਾ ਵੀ ਇਕੱਲੇ ਪੁਲਿਸ ਜਿਹੜੀ ਹੈਗੀ ਆ ਉਹ ਐ ਵੱਡੀ ਨਹੀਂ ਹੋ ਸਕਦੀ, ਲੋਕਾਂ ਦੇ ਤਾਲਮੇਲ ਨਾਲ ਹੀ ਆ। ਸਰਕਾਰ ਸਾਨੂੰ ਤਨਖਾਹਾਂ ਦਿੰਦੀ ਐ, ਇਸੇ ਕੰਮ ਦੀਆਂ ਦਿੰਦੀ ਐ ਸਰਕਾਰ ਸਾਨੂੰ ਤਨਖਾਹਾਂ, ਵੀ ਅਸੀਂ ਲੋਕਾਂ ਦਾ ਜਿਹੜੀ ਤਨਖਾਹ ਲੈਂਦੇ ਆ ਅਸੀਂ, ਉਹਦਾ ਕੋਈ ਨਾ ਕੋਈ ਅਸੀਂ ਜਿਹੜਾ ਮੁੱਲ ਜਿਹੜਾ ਹੈਗਾ ਮੋੜੀਏ। ਠੀਕ ਹੈ ਜੀ।
ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ?
ਲੋਕਾਂ ਨੇ ਉਹ ਸਾਨੂੰ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ। ਹਰੇਕ ਸਾਨੂੰ ਇਹ ਆਪਦੇ ਸਾਡੇ ਨੰਬਰ ਲੈ ਰਹੇ ਆ ਜੀ। ਸਾਡੇ ਜਿਹੜੇ ਪੈਟਰੋਲਿੰਗ ਵਾਲੇ ਜਿਨ੍ਹਾਂ ਦੇ ਕੋਲੇ ਨਹੀਂ ਵੀ ਸੀਗੇ, ਉਹਨਾਂ ਦੇ ਲੈ ਰਹੇ ਵੀ ਸਾਨੂੰ ਫੋਨ ਆ ਰਹੇ ਆ। ਸਾਨੂੰ ਇੱਥੇ ਆ ਹੁਣ ਵੀ ਮੈਂ ਮੁਹੱਲੇ ਦੇ ਵਿੱਚ ਮੈਂ ਬਰੀਫ ਕਰ ਰਿਹਾ ਸੀਗਾ, ਸਾਡੇ ਮੁਲਾਜ਼ਮਾਂ ਬਾਰੇ ਕਹਿ ਰਹੇ ਸੀਗੇ ਵੀ ਬਹੁਤ ਵਧੀਆ ਡਿਊਟੀ ਕਰਦੇ ਆ। ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਡਿਊਟੀ ਸਾਡੀ ਜਿਹੜੀ ਅਸੀਂ ਕਰਦੇ ਆ, ਸਾਡੀ ਡਿਊਟੀ ਬਣਦੀ ਹੈ, ਸਰਕਾਰ ਤੋਂ ਤਨਖਾਹ ਲੈਂਦੇ ਆ, ਸਾਡਾ ਫਰਜ਼ ਬਣਦਾ ਡਿਊਟੀ ਕਰਨਾ, ਤੁਹਾਡੀ ਸੇਵਾ ਕਰਨਾ, ਠੀਕ ਆ। ਇਹ ਸੇਵਾ ਦੇ ਨਾਲ ਨਾਲ ਤੁਹਾਡਾ ਵੀ ਫਰਜ਼ ਬਣਦਾ ਵੀ ਤੁਸੀਂ ਵੀ ਸਾਡਾ ਸਾਥ ਦਿਓ। ਜਿਹੜੇ ਮਤਲਬ ਵੀ ਆਮ ਘਰਾਂ ਦੇ ਵਿੱਚ ਜਾਂ ਕਈ ਮਤਲਬ ਲਾ ਲਓ ਪੀਜੀ ਵਗੈਰਾ ਬਣੇ ਹੋਏ, ਉਹਨਾਂ ਨੂੰ ਅਸੀਂ ਪੀਜੀ ਵਾਲਿਆਂ ਨੂੰ ਜਾਂ ਘਰਾਂ ਵਾਲਿਆਂ ਨੂੰ, ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਕਿਰਾਏ ਤੇ ਰਹਿ ਰਹੇ ਆ, ਉਹਨਾਂ ਨੂੰ ਅਸੀਂ ਬਰੀਫ ਕਰਦੇ ਵੀ ਕਿ ਤੁਸੀਂ ਅਸੀਂ 1000, 2, 4000 ਰੁਪਏ ਦੇ ਲਾਲਚ ਪਿੱਛੇ ਕਈ ਵਾਰੀ ਕੋਈ ਬੰਦਾ ਕਿਰਾਇਆ ਵੱਧ ਦਿੰਦਾ, ਉਹ ਬਾਹਰੋਂ ਆ ਕੇ ਇੱਥੇ ਆ ਕੇ ਕੋਈ ਵਾਰਦਾਤ ਕਰ ਦਿੰਦਾ, ਕੋਈ ਮੁੜ ਕੇ ਇੱਥੋਂ ਕਰਕੇ ਵਾਰਦਾਤ ਮੁੜ ਕੇ ਗਾਂਹ ਅੱਗੇ ਨਿਕਲ ਜਾਂਦਾ। ਉਹ ਸਿਰਫ ਥੋੜੇ ਜਿਹੇ ਕਿਰਾਏ ਦੇ ਲਾਲਚ ਪਿੱਛੇ ਮਤਲਬ ਇਹੋ ਜਿਹਾ ਕੰਮ ਕਰਦੇ। ਉਹਨਾਂ ਕਿਹਾ ਵੀ ਜਦੋਂ ਕੋਈ ਤੁਹਾਡੇ ਘਰ ਕੋਈ ਕਿਰਾਏ ਤੇ ਆ ਕੇ ਮੰਗਦਾ, ਉਦੋਂ ਤੁਸੀਂ ਸਾਡੇ ਪੈਟਰੋਲਿੰਗ ਵਾਲੇ, ਤੁਸੀਂ ਥਾਣੇ ਵੀ ਨਾ ਜਾਓ, ਸਾਡੇ ਪੈਟਰੋਲਿੰਗ ਵਾਲਿਆਂ ਨੂੰ ਦੱਸ ਦਿਓ ਵੀ ਭਾਈ ਸਾਡੇ ਆ ਘਰ ਕਿਰਾਏ ਤੇ ਮਤਲਬ ਵੀ ਲੈਣਾ ਚਾਹੁੰਦਾ। ਅਸੀਂ ਆਪੇ ਆਪਦਾ ਉਹਦਾ ਆਧਾਰ ਕਾਰਡ ਵਗੈਰਾ ਜਿਹੜਾ ਹੈਗਾ, ਸਾਡੇ ਮੁਲਾਜ਼ਮ ਜਿਹੜੇ ਹੈਗੇ ਉਹ ਚੈੱਕ ਕਰਨ ਵੀ ਇਹ ਮਗਰ ਕੋਈ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਵਗੈਰਾ ਕਰਕੇ ਤਾਂ ਨਹੀਂ ਆਇਆ ਇਹ।
ਨਾਮ ਜੀ ਲਖਵੀਰ ਸਿੰਘ ਹੈ ਜੀ, ਅਸੀਂ ਲੋਕਲ ਬਠਿੰਡਾ ਦੇ ਰਹਿਣ ਵਾਲੇ ਹਾਂ। ਸਾਨੂੰ ਪੁਲਿਸ ਦੀ ਜੋ ਕਾਰਵਾਈ ਚੱਲ ਰਹੀ ਹੈ, ਬਹੁਤ ਵਧੀਆ ਲੱਗ ਰਹੀ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ।
ਲੱਗਦਾ ਜੇ ਪਹਿਲਾਂ ਕਦੇ ਤੁਸੀਂ ਇਸ ਤਰ੍ਹਾਂ ਦੇਖਿਆ ਹੋਵੇ ਪੁਲਿਸ ਲੋਕਾਂ ਨੂੰ?
ਨਾ ਨਾ ਜੀ, ਪਹਿਲਾਂ ਦੇਖਿਆ ਨਹੀਂ, ਹੁਣ ਵਧੀਆ ਚੱਲ ਰਿਹਾ ਜੀ। ਹਰ ਗਲੀ ਮੁਹੱਲੇ 'ਚ ਆ ਜਾ ਰਹੇ ਨੇ। ਠੀਕ ਹੈ ਜੀ, ਪੈਟਰੋਲਿੰਗ ਵਗੈਰਾ ਚੱਲ ਰਹੀ ਹੈ ਨੇ, ਬਹੁਤ ਵਧੀਆ ਕੰਮ ਕਰ ਰਹੀ ਹੈ ਆਪਣੀ ਪੁਲਿਸ।
ਐਸਐਸਪੀ ਸਾਹਿਬ ਨਵੇਂ ਆਏ ਆ, ਕਿਸ ਤਰ੍ਹਾਂ ਦਾ ਦੇਖ, ਕਿੰਨਾ ਕੁ ਗ੍ਰਾਫ ਡਾਊਨ ਆਇਆ?
ਬਹੁਤ ਵਧੀਆ ਜੀ, ਬਹੁਤ ਫਰਕ ਵੀ ਪੈ ਗਿਆ ਅੱਗੇ ਨਾਲੋਂ, ਬਹੁਤ ਵਧੀਆ ਚੱਲ ਰਿਹਾ ਜੀ ਹੁਣ।
ਜੇ ਆਪਾਂ ਇੱਥੋਂ ਦੀ ਗੱਲ ਕਰੀਏ, ਇੱਥੇ ਜਿਹੜਾ ਸ਼ਾਮ ਨੂੰ ਅਕਸਰ ਹੀ ਜਿਹੜੇ ਆਵਾਰਾਗਰਦੀ ਦੇਖਣ ਨੂੰ ਮਿਲਦੀ ਸੀ, ਹੁਣ ਸ਼ਾਮ ਨੂੰ ਫਿਰ
ਨਹੀਂ ਨਹੀਂ, ਹੁਣ ਤਾਂ ਬਹੁਤ ਘਟ ਗਈ ਜੀ। ਬਾਕੀ ਕਰ ਰਹੀ ਆਪਣੀ ਪੰਜਾਬ ਪੁਲਿਸ ਬਹੁਤ ਵਧੀਆ ਕੰਮ, ਹੁਣ ਘਟਾਈ ਜਾਂਦੇ ਆ, ਪਹਿਲਾਂ ਨਾਲੋਂ ਬਹੁਤ ਘਟ ਗਏ ਜੀ।
ਅੱਛਾ,
ਹੁਣ ਲੋਕਾਂ 'ਚ ਡਰ ਵੀ ਹੈਗਾ ਵੀ ਹੁਣ ਪੁਲਿਸ ਤੁਰੀ ਫਿਰਦੀ ਹੈ, ਹਰੇਕ ਥਾਂ ਨਾਕੇ ਨੂਕੇ ਲੱਗੇ ਨੇ, ਵਧੀਆ ਕੰਮ ਚੱਲ ਰਿਹਾ।
ਅੱਜ ਆਏ ਹਾਂ।
ਅਮਿਤ ਕੁਮਾਰ ਜੀ।
ਕੀ ਕਹਿਣਾ ਚਾਹੋਗੇ ਪੁਲਿਸ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਦੋਂ ਤੋਂ ਪੁਲਿਸ ਇੱਥੇ ਮੌਜੂਦ ਹੈ, ਸਾਨੂੰ ਪਹਿਲੇ ਤੋਂ ਬਹੁਤ ਹੀ ਫਰਕ ਹੈ ਬਾਊ ਜੀ। ਜਿਵੇਂ ਕਿ ਪਹਿਲੇ ਤੇ ਚੋਰੀ ਚਕਾਰੀ ਵਾਲਾ ਕੰਮ ਹੁਣ ਨਹੀਂ ਹੁੰਦਾ। ਪਹਿਲੇ ਬਹੁਤ ਹੀ ਜ਼ਿਆਦਾ ਕੰਮ ਇਹ ਜੇ ਦਾਰੂ ਪਾਣੀ ਵਾਲਾ ਕੰਮ ਬਹੁਤ ਹੀ ਜ਼ਿਆਦਾ ਇਹ ਹੈ ਸਰ।
ਜਿਸ ਤਰ੍ਹਾਂ ਗੱਲ ਕਰੀਏ ਕਿ ਪਹਿਲਾਂ ਇੱਕ ਡਰ ਦਾ ਮਾਹੌਲ ਸੀ ਦੁਕਾਨਦਾਰਾਂ 'ਚ, ਛੀਨਾ ਝਪਟੀਆਂ, ਚੋਰੀਆਂ ਚਕਾਰੀਆਂ, ਪੁਲਿਸ ਹੁੰਦੀ ਨਹੀਂ ਸੀ, ਹੁਣ ਪੁਲਿਸ ਮੌਜੂਦ ਹੁੰਦੀ, ਇੱਕ ਸਕੂਨ ਮਿਲਦਾ ਮਨ ਨੂੰ।
ਨਹੀਂ ਜੀ, ਉਹਨੇ ਜਾਂ ਕੁਝ ਨਹੀਂ, ਮਨ ਨੂੰ ਸਕੂਨ ਮਿਲਦਾ ਹੈ। 24 ਘੰਟੇ ਸਾਡੇ ਕੋਲ ਪੁਲਿਸ ਮੌਜੂਦ ਹੁੰਦੀ ਹੈ ਇੱਥੇ। ਕਦੇ ਕੋਈ ਇਹ ਜਿਹੀ ਕੋਈ ਪ੍ਰੋਬਲਮ ਹੁੰਦੀ, ਅਸੀਂ ਪੁਲਿਸ ਨੂੰ ਜਦੋਂ ਮਰਜ਼ੀ ਦੱਸ ਸਕਦੇ ਹਾਂ।